ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਲੁਧਿਆਣੇ ਵਿੱਚ ਨੁੱਕੜ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਦਾ ਬੁਰਾ ਹਾਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਬਣੀ ਹੈ, ਪੰਜਾਬ ਦਾ ਬੁਰਾ ਹਾਲ ਹੋ ਗਿਆ ਹੈ। ਘਰ ਘਰ ਵਿੱਚ ਨਸ਼ਾ ਅਤੇ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਲੁਧਿਆਣੇ ਵਿੱਚ ਜੋ ਵੀ ਵਿਕਾਸ ਹੋਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਕੀਤਾ ਹੈ ਤੇ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਉਹਨਾਂ ਨੇ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਵਾਸਤੇ ਬਹੁਤ ਕੁਝ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਵਿੱਚ ਭਗਵਾਨ ਬਾਲਮੀਕੀ ਜੀ ਦਾ ਆਸ਼ਰਮ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਵਾਇਆ ਸੀ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਪੰਜਾਬ ਦੀ ਹਾਲਾਤ ਜਦੋਂ ਦੀਆਂ ਦਿੱਲੀ ਵਾਲੀਆਂ ਨੈਸ਼ਨਲ ਪਾਰਟੀਆਂ ਆਈਆਂ, ਬੁਰਾ ਹਾਲ ਕਰ ਦਿੱਤਾ। ਆ ਝਾੜੂ ਵਾਲੇ ਨੇ ਤਾਂ ਐਡੀ ਵੱਡੀ ਠੱਗੀ ਮਾਰੀ ਆਪਣੇ ਨਾਲ, ਕਹਿੰਦੇ ਕੁਛ ਸੀ, ਦਿਖਾਉਂਦੇ ਕੁਛ ਸੀ, ਅਸਲੀਅਤ ਕੁਛ ਹੋਰ ਸੀ। ਆ ਜਿਹੜੀਆਂ ਪਾਰਟੀਆਂ, ਜਿਹੜੀਆਂ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ ਤੇ ਪੰਜਾਬ ਦੀ ਖੇਤਰੀ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਅਕਾਲੀ ਦਲ ਸਮਝਦੀ ਹੈ ਤੁਹਾਡੀਆਂ ਮੁਸ਼ਕਲਾਂ ਕੀ ਹੈ, ਕਿਉਂਕਿ ਪੰਜਾਬ ਦੀ ਰਹਿਣ ਵਾਲੀ ਹੈ। ਸਾਡੇ ਲੀਡਰ ਇੱਥੇ ਹੀ ਜੰਮੇ ਪਲੇ ਹੈ, ਤੁਹਾਡੇ ਘਰਾਂ ਚੋਂ ਨਿਕਲੇ ਹੈ। ਆ ਦਿੱਲੀ ਦੀਆਂ ਕੇਜਰੀਵਾਲ ਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੋਏ ਭਾਵੇਂ ਬੀਜੇਪੀ ਹੋਏ, ਉਹਨਾਂ ਦਾ ਲਗਾਅ ਪੰਜਾਬ ਨਹੀਂ, ਉਹ ਇੱਥੇ ਕਾਬਜ ਹੋਣ ਆਉਂਦੇ ਹੈ। ਤੁਸੀਂ ਦੇਖ ਲਓ, ਜਦੋਂ ਜਦੋਂ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਰਿਹਾ, ਹਰ ਕਿਸਮ ਦੀ ਸਹੂਲਤ ਗਰੀਬ ਭਾਈਚਾਰੇ ਨੂੰ, ਕਿਸਾਨ ਨੂੰ, ਵਪਾਰੀ ਨੂੰ ਦਿੱਤੀ ਗਈ। ਅੱਜ ਜੋ ਕੁਝ ਵੀ ਮਿਲਦਾ ਸੀ, ਦੇਖੋ ਤੁਸੀਂ ਯਾਦ ਕਰੋ, ਵੱਡੇ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਨੀਲੇ ਕਾਰਡ ਦੇ ਕੇ। ਉਹਨਾਂ ਨੇ ਸ਼ਗਨ ਸਕੀਮ ਉਹਨਾਂ ਨੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਲੁਧਿਆਣਾ ਸ਼ਹਿਰ ਵਿੱਚ ਭਾਵੇਂ ਸੜਕ ਹੈ, ਭਾਵੇਂ ਫਲਾਈਓਵਰ ਹੈ, ਭਾਵੇਂ ਬਾਈਪਾਸ ਹੈ, ਭਾਵੇਂ ਸੀਵਰੇਜ ਹੈ, ਸਾਰੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਅਕਾਲੀ ਦਲ ਜਿਹੜੀ ਪਾਰਟੀ ਹੈ, ਉਹ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਕਿਸੇ ਵੀ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਉਹਨਾਂ ਨਾਲ ਮਨਾਉਂਦੇ। ਨਾਲੇ ਜਿੰਨੇ ਧਾਰਮਿਕ ਸਥਾਨ ਹੈ, ਤੁਸੀਂ ਜਾ ਕੇ ਦੇਖੋ, ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਲਾਲਗੜ੍ਹ, ਉਹਨਾਂ ਨੇ ਬੜਾ ਵਧੀਆ ਪਲਾਨ ਕਰਕੇ 300 ਕਰੋੜ ਦਾ ਪ੍ਰੋਜੈਕਟ ਸ਼ੁਰੂ ਕੀਤਾ, ਕੰਮ ਚਲਾਤਾ। ਜਦੋਂ ਕਾਂਗਰਸ ਆਈ, ਉਹਨੇ ਬੰਦ ਕਰ ਦਿੱਤਾ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਬਾਦਲ ਸਾਹਿਬ ਨੇ ਬਣਾਇਆ, ਦੁਰਗਿਆਣਾ ਮੰਦਿਰ ਬਾਦਲ ਸਾਹਿਬ ਨੇ ਬਣਾਇਆ ਤੇ ਦਰਬਾਰ ਸਾਹਿਬ ਦੀ ਤਾਂ ਸੇਵਾ ਕਰਨੀ ਸੀ। ਮੈਨੂੰ ਯਾਦ ਹੈ, ਗੁਰੂ ਰਵਿਦਾਸ ਜੀ ਮਹਾਰਾਜ ਦੀ ਯਾਤਰਾ ਵਾਸਤੇ ਵਾਰਾਣਸੀ ਵਾਸਤੇ ਟ੍ਰੇਨ ਵੀ ਚਲਾਈ ਬਾਦਲ ਸਾਹਿਬ ਨੇ ਚਲਾਈ ਸੀ, ਕਿਉਂਕਿ ਸਾਨੂੰ ਪਤਾ ਹੈ ਅਸੀਂ ਤੁਹਾਡੇ 'ਚ ਰਹਿਣ ਵਾਲੇ ਹਾਂ, ਤੁਹਾਡੀਆਂ ਭਾਵਨਾ ਪਤਾ ਹੈ। ਅੱਜ ਹਾਲਾਤ ਆ ਹੋ ਗਈ ਪੰਜਾਬ ਦੇ ਵਿੱਚ, ਜਦੋਂ ਦੇ ਝਾੜੂ ਵਾਲੇ ਆਏ ਐ, ਗੁੰਡਾਗਰਦੀ ਦਾ ਰਾਜ, ਗੈਂਗਸਟਰਾਂ ਦਾ ਰਾਜ ਹੋ ਗਿਆ, ਨਸ਼ਾ ਘਰ ਘਰ ਪਹੁੰਚਾਤਾ ਇਹਨਾਂ ਨੇ। ਮੈਂ ਪੁੱਛਿਆ ਅਫਸਰਾਂ ਨੂੰ ਕਿ ਨਸ਼ਾ ਇੰਨਾ ਜ਼ਿਆਦਾ ਕਿਉਂ ਫੈਲ ਗਿਆ? ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਜੀ, ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੇ ਐਮਐਲਏ ਦੇ ਆਖੇ ਲੱਗਣਾ ਤੇ ਐਮਐਲਏ ਨੇ ਸਾਨੂੰ ਰੋਕਿਆ ਕਿ ਆਹ ਬੰਦੇ ਜਿਹੜੇ ਵੇਚਦੇ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਐਮਐਲਏ ਇਹਨਾਂ ਦੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ, ਕੋਈ 10 ਲੱਖ ਲੈ ਰਿਹਾ ਮਹੀਨੇ ਦਾ, ਕੋਈ 15 ਲੱਖ ਲੈ ਲਿਆ। ਆਹ ਤਾਂ ਹਾਲਾਤ ਬਣੇ ਪਏ ਆ। ਅੱਜ ਹਾਲਾਤ ਆਏ, ਆਟਾ ਦਾਲ ਸਕੀਮ ਬੰਦ ਹੋ ਗਈ, ਸ਼ਗਨ ਮਿਲ ਨਹੀਂ ਰਿਹਾ, ਪੈਨਸ਼ਨਾਂ ਦੇ ਕਾਰਡ ਕੱਟਤੇ, ਐਸਸੀ ਸਕਾਲਰਸ਼ਿਪ ਖਤਮ ਕਰਤੀ। ਆ ਜਿਹੜੇ 200 ਯੂਨਿਟ ਦੇ ਕਹਿੰਦੇ 300 ਵਧਾ ਤੇ 200 ਤਾਂ ਬਾਦਲ ਸਾਹਿਬ ਹੀ ਦਿੰਦੇ ਹੁੰਦੇ ਸੀ। ਤੇ ਅੱਜ ਮੈਂ ਦੇਖਿਆ ਬਹੁਤ ਗਰੀਬ ਜਨਤਾ ਦੇ ਬਿੱਲ ਕਿੱਡੇ ਕਿੱਡੇ ਆਈ ਜਾਂਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਆਪਾਂ ਬਹੁਤ ਕੁਝ ਦੇਖ ਲਿਆ, ਬਹੁਤ ਤਜਰਬੇ ਕਰ ਲਏ, ਆਪਾਂ ਜਿਹੜਾ ਆਉਂਦਾ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਆਪਾਂ ਇਹਨਾਂ ਦੀ ਗੱਲਾਂ 'ਚ ਆ ਕੇ ਝਾੜੂ ਵਾਲਿਆਂ ਦੇ 92 ਐਮਐਲਏ ਜਿਤਾਤੇ, ਤੇ ਅੱਜ ਕਿੱਥੇ ਹੋ? ਅੱਜ ਹਰ ਜਗ੍ਹਾ ਤੇ 1000 ਕਰੋੜ ਰੁਪਇਆ ਆਪਣੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਆ। ਤੁਹਾਡੇ ਵਾਸਤੇ ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਕਹਿੰਦੇ ਸ਼ਗਨ ਨਹੀਂ ਮਿਲ ਰਿਹਾ, ਪੈਸਾ ਹੈ ਨਹੀਂ, ਤੇ 1000 ਕਰੋੜ ਰੁਪਇਆ ਆ ਬੋਰਡਾਂ ਤੇ ਆਪਣੇ ਇਸ਼ਤਿਹਾਰ ਪੂਰੇ ਪੰਜਾਬ ਤੇ ਤੇ ਪੰਜਾਬ ਤੋਂ ਬਾਹਰ ਤੇ ਲਾਉਣ ਤੇ ਲਾਏ ਆ। ਐਜਾ ਮੁੱਖ ਮੰਤਰੀ ਜਿਹੜਾ ਪੰਜਾਬ ਚ ਆਉਂਦਾ ਹੀ ਨਹੀਂ, ਮਿਲਦਾ ਹੀ ਨਹੀਂ, ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਫਿਰਦਾ ਰਹਿੰਦਾ ਹੈ। ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਨੂੰ ਬੁਲਾਉਂਦਾ ਇੱਥੇ ਤੇ ਗਲੀ ਦਾ ਉਦਘਾਟਨ ਕਰਨ ਵਾਸਤੇ। ਮੈਂ ਬੇਨਤੀ ਕਰਨਾ, ਪੰਜਾਬ ਆਪਣਾ ਹੈ, ਆਪਣਾ ਪੰਜਾਬ ਹੈ, ਆਪਣਾ ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਆ ਪਾਰਟੀ 103 ਸਾਲ ਪੁਰਾਣੀ ਪਾਰਟੀ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਪਾਰਟੀ ਪੰਜਾਬ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਆਪਣੀ ਪਾਰਟੀ ਨੂੰ ਤਗੜਾ ਕਰੋ, ਆ ਦਿੱਲੀ ਵਾਲਿਆਂ ਨੂੰ ਭਜਾਈਏ। ਆ ਜਿੰਨੇ ਵੀ ਝਾੜੂ ਵਾਲੇ ਐ, ਭਾਵੇਂ ਹੁਣ ਨਵਾਂ ਕਮਲ ਦਾ ਫੁੱਲ ਵੀ ਆ ਗਿਆ, ਹੁਣ ਕਾਂਗਰਸੀ ਹੈ, ਇਹਨਾਂ ਨੇ ਤਾਂ ਕੱਲਾ ਪੰਜਾਬ ਨੂੰ ਬਰਬਾਦ ਕੀਤਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇੱਕ ਮਤਲਬ ਵਿਸ਼ਵਾਸ ਦਿਵਾਉਣਾ ਹੈ, ਜਿਸ ਦਿਨ ਆਪਣੀ ਸਰਕਾਰ ਆ ਗਈ, ਜੋ ਵੱਡੇ ਬਾਦਲ ਸਾਹਿਬ ਦਾ ਸੁਪਨਾ ਸੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਸਥਾਨ ਖੁਰਾਲਗੜ੍ਹ ਨੂੰ ਖੂਬਸੂਰਤ ਬਣਾਉਣਾ ਹੈ, ਜਿੱਥੇ ਕੰਮ ਰੁਕਿਆ ਪਹਿਲੇ ਦਿਨ ਸ਼ੁਰੂ ਕਰਕੇ ਉਸ ਸਥਾਨ ਨੂੰ ਖੁਰਾਲਗੜ੍ਹ ਬਹੁਤ ਖੂਬਸੂਰਤ ਬਣਾਉਣਾ।
ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਦੂਜੀ ਗੱਲ ਮੈਂ ਇਸ ਨੌਜਵਾਨ ਵੀਰ ਨੂੰ ਦੱਸਣਾ ਚਾਹੁੰਦਾ, ਬਹੁਤ ਹਿੰਮਤੀ। ਮੈਂ ਤਾਂ ਚੁਣ ਚੁਣ ਕੇ ਹੀਰੇ ਇਕੱਠੇ ਕਰ ਰਿਹਾ। ਦੇਖੋ, ਜਿਹੜਾ ਬੰਦਾ ਜਨਤਾ 'ਚ ਰਹਿੰਦਾ ਉਹਦਾ ਉਹਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਲੋਕੀ ਉਹਨਾਂ ਪਿਆਰ ਕਰਦੇ ਆ। ਜਦੋਂ ਮੇਰੇ ਵੀਰ ਨੂੰ ਮਿਲਿਆ ਪਹਿਲੀ ਵਾਰ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਹੀ ਆਉਣਾ ਹੈ, ਕਿਉਂਕਿ ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ, ਸਾਡਾ ਕੋਈ ਹਾਈ ਕਮਾਂਡ ਨਹੀਂ, ਅਸੀਂ ਸਾਰੇ ਪਰਿਵਾਰ ਵਾਂਗੂ ਹੀ ਫੈਸਲਾ ਕਰਦੇ ਹਾਂ। ਇੱਥੇ ਢਿੱਲੋਂ ਸਾਹਿਬ ਬੈਠੇ ਆ, ਚੰਨੀ ਜੀ, ਆਪਣਾ ਸ਼ਰਨਜੀਤ ਬੈਠੇ ਆ, ਸਾਰੇ ਇੱਥੇ ਲੀਡਰ ਬੈਠੇ, ਸਾਰੇ ਪਰਿਵਾਰ ਵਾਂਗੂ ਹੀ ਅਸੀਂ। ਤੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਆ ਜਿਹੜੀ ਜੰਗ ਹੈ ਪਾਰਲੀਮੈਂਟ ਦੀ, ਬੜੀ ਜ਼ਰੂਰੀ ਹੈ। ਆਪਾਂ ਦੱਸਣਾ ਉਹਨਾਂ ਨੂੰ ਕਿ ਜੇ ਤੁਸੀਂ ਠੱਗੀ ਮਾਰ ਕੇ ਸਾਤੋਂ 92 ਸੀਟਾਂ ਲੈ ਜਾ ਸਕਦੇ ਆ, ਅਸੀਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਵੀ ਕਰਾ ਸਕਦੇ ਹਾਂ।
ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਸੋ ਮੇਰੇ ਵੀਰ ਨੂੰ ਮੈਂ ਕਿਹਾ, ਮੈਂ ਆਪਣਾ ਡਾਇਰੈਕਟ ਨੰਬਰ ਦਿੱਤਾ ਇਹਨੂੰ। ਮੈਂ ਕਿਹਾ ਜਦੋਂ ਮਰਜ਼ੀ 24 ਘੰਟੇ ਕੋਈ ਕੰਮ ਹੋਏ, ਕੋਈ ਸਮੱਸਿਆ ਹੋਏ, ਆਪਣੇ ਇਲਾਕੇ ਦੇ ਲੋਕਾਂ ਦੀ ਸਮੱਸਿਆ ਹੋਏ, ਮੇਰੇ ਨਾਲ ਗੱਲ ਕਰ ਲਿਆ ਕਰੋ। ਜਦੋਂ ਵੀ ਕਿਸੇ ਸਮਾਜ ਨੂੰ ਲੋੜ ਪਏ ਜਾਂ ਕਿਸੇ ਆਪਣੇ ਇਲਾਕੇ ਦੇ ਲੋਕਾਂ ਨੂੰ ਲੋੜ ਪਏ, ਜਿੱਥੇ ਵੀ ਲੋੜ ਪਏ ਮੇਰੇ ਨਾਲ ਗੱਲ ਕਰ ਲਿਆ ਕਰੋ। ਤੇ ਮੈਂ ਚਾਹਣਾ ਇਹ ਜਿਹੇ ਨੌਜਵਾਨ ਹੀ ਅੱਗੇ ਆਉਣ ਜਿਹੜੀ ਆਪਣੇ ਪਾਰਟੀ ਨੂੰ ਤਗੜਾ ਕਰਨ। ਆ ਪਾਰਟੀ ਤੁਹਾਡੀ ਹੈ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ। ਇਸ ਕਰਕੇ ਆਓ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.